ਇਹ ਜਿਹੜੇ ਪਰਿਵਾਰ ਨੇ, ਮੌਤ ਦੇ ਸਾਏ ਹੇਠ ਜਿਹੜਾ ਪਰਿਵਾਰ ਰਹਿ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੀ ਮੋਟੀਆਂ ਜਿਹੜੀਆਂ ਬਿਜਲੀ ਦੇ ਤਾਰਾਂ ਨੇ 12,000 ਵੋਲਟ ਦੀਆਂ, ਇਸ ਘਰਾਂ ਤੋਂ ਛੱਤ ਤੋਂ ਲੰਘਦੀਆਂ ਨੇ।
ਅਸੀਂ ਤੇ 15 ਸਾਲ ਹੋ ਗਏ ਇੱਥੇ ਆਇਆਂ ਨੂੰ ਤੇ 15 ਸਾਲ ਹੋ ਗਏ ਕੁਛ ਵੇਖਦੇ ਨੂੰ। ਆਪਾਂ ਉੱਪਰ ਮਿੱਟੀ ਪਾਈ ਹੈ, ਟਾਇਲ ਤੱਕ ਨਹੀਂ ਲੱਗੀ ਸਾਡੀ ਛੱਤ ਤੇ, ਕहीं ਉੱਪਰ ਜਾ ਨਹੀਂ ਸਕਦੇ।
ਕਹਿੰਦੇ ਜਿਹੜੀਆਂ ਤਾਰਾਂ ਨੇ ਇਹ ਦੀਵਾਰ ਨਾਲ ਟਕਰਾਈਆਂ ਤੇ ਚੰਗਿਆੜੇ ਬਹੁਤ ਨਿਕਲੇ ਸੀ।
ਹਾਂਜੀ ਹਾਂਜੀ, ਨਿਕਲਦੇ ਭਾਜੀ, ਆ ਪਰਸੋਂ ਚੌਥ ਹੀ ਨਿਕਲਣ ਡਏ ਆ। ਉਹ ਵੇਖੋ ਤਾਰ ਜਿਹੜੀ ਨਾਲ ਟੁੱਟ ਕੇ ਲਮਕੀ ਹੋਈ ਆ, ਉੱਥੇ ਸਪਾਰਕ ਹੁੰਦੀ ਹੈ, ਬੱਤੀ ਬਹੁਤ ਨਿਕਲਦੀ, ਚੰਗਿਆੜੇ ਬੜੇ ਨਿਕਲਦੇ ਆ ਤੇ ਸਾਡੇ ਘਰਾਂ 'ਚ ਅਰਥ ਆ ਜਾਂਦਾ ਤੇ ਅਸੀਂ ਬੈੱਡ ਤੇ ਬੈਠੇ ਹੁੰਦੇ, ਫਿਰ ਜ਼ਮੀਨ ਤੇ ਵੀ ਨਹੀਂ ਖਲੋ ਸਕਦੇ।
परसों 4 बजे के करीब बड़ी अंधेरी तूफान चला ना, बिल्कुल दीवार से टच, पूरे आग भमाड़े मचे हैंगे इधर, पूरी ब्लास्टिंग हुई है, जैसे लग रहा है अभी कुछ हो गया तो अभी कांड हो गया कुछ ना कुछ।
2 ਕੁ ਵਜੇ ਤੇ ਮੈਂ ਵੀ ਇਹਨਾਂ ਦੀ ਬੇਨਤੀ ਲੈ ਕੇ ਗਿਆ ਜੇਈ ਸਾਹਿਬ ਦੇ ਕੋਲ। ਉਹਨਾਂ ਦਾ ਇੱਕੋ ਜਵਾਬ ਆਉਂਦਾ ਜੀ ਕਿ ਤਾਰਾਂ ਥੱਲੇ ਹੈਗਾ ਤੇ ਆਪਾਂ ਮੀਟਰ ਲਾ ਨਹੀਂ ਸਕਦੇ। ਮੈਂ ਕਿਉਂ ਨਹੀਂ ਲੱਗ ਸਕਦਾ? ਕਹਿੰਦੇ ਤੁਸੀਂ ਲੋਕ ਪਲਾਟ ਸਸਤੇ ਵੇਚ ਕੇ ਲੈ ਲੈਂਦੇ ਹੋ ਤੇ ਤਾਰਾਂ ਥੱਲੇ ਤੁਸੀਂ ਪਲਾਟ ਲਿਆ ਹੀ ਕਿਉਂ ਹੈ? ਤਾਰਾਂ ਥੱਲੇ ਪਲਾਟ ਹੈ, ਤੁਸੀਂ ਪਲਾਟਿੰਗ ਹੋਣ ਦਿੱਤੀ ਹੈ ਜਾਂ ਤੁਸੀਂ ਪਲਾਟਿੰਗ ਨਾ ਪਾਸ ਕਰੋ।
ਜਦੋਂ ਬਾਰਿਸ਼ ਹੁੰਦੀ ਆ, ਅਰਥ ਹੁੰਦਾ ਜ਼ਮੀਨ 'ਚ, ਤਾਂ ਅਸੀਂ ਬੈੱਡ ਦੇ ਉੱਤੇ ਚੜ੍ਹ ਕੇ ਬਹਿ ਜਾਂਦੇ ਆ। ਸਾਡੀ ਛੱਤ ਵੀ ਚੋਣ ਡੈ ਪੈਂਦੀ ਆ, ਹੁੰਦਾ ਕਰੰਟ ਪੂਰਾ ਆਉਂਦਾ।
ਤੇ ਜੇਈ ਸਾਹਿਬ, ਉਹ ਮੈਂ ਕਿਹਾ ਮੀਟਰ ਲਾ ਦਿਓ, ਕਹਿੰਦੇ ਮੀਟਰ ਨਹੀਂ ਲਾਉਣਾ। ਮੈਂ ਕਿਹਾ ਕਿਉਂ? ਕਹਿੰਦੇ ਤਾਰਾਂ ਜਾ ਰਹੀਆਂ। ਮੈਂ ਕਿਹਾ ਕੋਈ ਹੱਲ? ਕਹਿੰਦੇ ਕੋਈ ਹੱਲ ਨਹੀਂ ਆ, ਜੇ ਤੁਹਾਡੇ ਕੋਲ ਹੈ ਪਾਵਰ ਤੁਸੀਂ ਲਵਾ ਸਕਦੇ ਹੋ। ਹੁਣ ਬੱਚਿਆਂ ਨੇ ਕੋਠੇ ਬਹਿਣਾ, ਉੱਪਰ ਵੀ ਜਾਣਾ, ਜਦ ਤੋਂ ਛੋਟੇ, ਹੁਣ ਤਾਂ ਬੱਚੇ ਵੱਡੇ ਹੋ ਗਏ, ਬੱਚਿਆਂ ਨੂੰ ਥੋੜ੍ਹਾ ਨਾ ਪਤਾ ਕੀ ਚੰਗੀ ਕੀ ਮਾੜੀ ਹੈ। ਹੁਣ ਸਾਨੂੰ ਤਾਂ ਪਤਾ, ਅਸੀਂ ਕਦ ਤੱਕ ਡੱਕ ਕੇ ਰੱਖਾਂਗੇ।
ਆਮ ਆਦਮੀ ਪਾਰਟੀ ਆਈ ਹੈ, ਕੋਈ ਕੰਮ ਨਹੀਂ ਹੋਇਆ। ਗਲੀਆਂ ਉਹ ਬੀਜੇਪੀ ਦੇ ਰਾਜ 'ਚ ਜਿਹੜੇ ਬਣੀਆਂ ਉਹੀ ਬਣੀਆਂ ਨੇ। ਜੋ ਜੋ ਜੋਸ਼ੀ ਸਾਹਿਬ ਗਏ ਨੇ, ਕੋਈ ਕੰਮ ਨਹੀਂ ਜੀ ਹੋਇਆ ਇੱਥੇ। ਤੇ ਇਸ ਲਈ ਲੋਕੀ ਬਸ ਪਰੇਸ਼ਾਨ ਨੇ ਕਿ ਵੋਟਾਂ ਦੇ ਟਾਈਮ 'ਚ ਹੱਥ ਜੋੜ ਕੇ ਹਾਂਜੀ ਸਾਨੂੰ ਵੋਟਾਂ ਪਾ ਦਿਓ, ਤੁਹਾਨੂੰ ਇਹ ਮਿਲ ਜਾਏਗਾ, ਉਹ ਮਿਲ ਜਾਏਗਾ, ਕੋਈ ਕੰਮ ਨਾ ਸਾਡਾ। ਤੋ ਤੁਸੀਂ ਆਪ ਸੋਚੋ, ਤੁਸੀਂ ਇੱਥੇ ਕੋਠੇ ਖਲੋਤੇ ਹੋ, ਤੁਹਾਨੂੰ ਕਿੰਨੀ ਗਰਮੀ ਲੱਗ ਰਹੀ ਹੈ। ਜਿਹੜਾ ਬੰਦਾ ਸਵੇਰ ਲੈ ਕੇ ਸ਼ਾਮ ਤੱਕ ਦਿਹਾੜੀ ਲਾ ਕੇ ਆ ਰਿਹਾ, ਉਹਨੂੰ ਹਵਾ ਚਾਹੀਦੀ ਹੈ। ਜੇ ਪੱਖਾ ਹੀ ਨਹੀਂ ਹੋਵੇਗਾ ਤਾਂ ਕਿੱਥੋਂ ਹਵਾ ਲਏਗਾ? ਜਰਾ ਜੀ ਹਵਾ ਚੱਲਦੀ ਹੈ, ਤਾਰਾਂ ਟੱਚ ਕਰਦੀਆਂ, ਥੱਲੇ ਅਰਥ ਜਾ ਰਿਹਾ, ਅਰਥ ਜਾ ਰਿਹਾ। ਆਪਣੇ ਘਰ ਦੇ ਅੰਦਰ ਵੀ ਸੇਫ ਨਹੀਂ ਹੈਗੇ ਲੋਕ। ਦੇਖੋ ਜੀ, ਜਿਸ ਤਰ੍ਹਾਂ ਦੇ ਹਾਲਾਤ ਨੇ, ਅਗਰ ਨਹੀਂ ਸੁਣਵਾਈ ਹੋਏਗੀ, ਠੀਕ ਹੈ ਜੀ, 2 ਸਾਲ ਬਾਅਦ ਫਿਰ ਇਲੈਕਸ਼ਨ ਹੈਗੇ ਨੇ 27 ਦੇ ਵਿੱਚ। ਅਗਰ ਇਹ ਹਾਲਾਤ ਰਹੇ ਫਿਰ ਤਾਂ ਜਿੱਥੇ ਤੱਕ ਮੇਰੀ ਪਹੁੰਚ ਹੈ ਪੂਰੇ ਇਲਾਕੇ ਦੇ ਵਿੱਚ, ਉੱਥੇ ਤੱਕ ਮੈਂ ਕਿਸੇ ਨੂੰ ਵੋਟ ਨਹੀਂ ਪਾਉਣ ਦੇਵਾਂਗਾ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਅੱਜ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਸ਼੍ਰੀ ਰਾਮ ਐਵਨਿਊ ਮਜੀਠਾ ਰੋਡ ਦੀਆਂ, ਜਿੱਥੇ ਕਿ ਇਹ ਜਿਹੜੇ ਪਰਿਵਾਰ ਨੇ ਮੌਤ ਦੇ ਸਾਏ ਹੇਠ ਜਿਹੜਾ ਪਰਿਵਾਰ ਰਹਿ ਰਹੇ ਨੇ। ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ 12,000 ਵੋਲਟ ਦੀਆਂ, ਤੁਹਾਨੂੰ ਇੱਕ ਵਾਰ ਤਸਵੀਰਾਂ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੀ ਮੋਟੀਆਂ ਜਿਹੜੀਆਂ ਬਿਜਲੀ ਦੇ ਤਾਰਾਂ ਨੇ 12,000 ਵੋਲਟ ਦੀਆਂ, ਇਸ ਘਰਾਂ ਤੋਂ ਛੱਤ ਤੋਂ ਲੰਘਦੀਆਂ ਨੇ ਅਤੇ ਜ਼ਿੰਦਗੀ ਦੇ ਮੌਤ ਦੇ ਸਾਏ ਹੇਠ ਜਿਹੜਾ ਇਹ ਪਰਿਵਾਰ ਜ਼ਿੰਦਗੀ ਬਤੀਤ ਕਰ ਰਿਹਾ। ਪਤਾ ਨਹੀਂ ਕਿਹੜੇ ਵੇਲੇ ਹਾਦਸਾ ਹੋ ਜੇ, ਕਿਹੜੇ ਵੇਲੇ ਜਿਹੜੀ ਇਹ ਮੋਟੀ ਤਾਰ ਜਿਹੜੀ ਬੱਤੀ ਦੀ ਇਹਨਾਂ ਨੂੰ ਖਿੱਚ ਲਵੇ, ਕਿਹੜੇ ਰੱਬ ਨਾ ਕਰੇ ਕੋਈ ਵੱਡਾ ਹਾਦਸਾ ਹੋ ਸਕਦਾ ਵਾ ਪਰਿਵਾਰਕ ਮੈਂਬਰਾਂ ਦੇ ਨਾਲ। ਅਸੀਂ ਵੀ ਅੱਜ ਖਬਰ ਕਰ ਰਹੇ ਹਾਂ ਪਰ ਬੜੀ ਧਿਆਨ ਦੇ ਨਾਲ, ਕਿਉਂਕਿ ਸਾਨੂੰ ਵੀ ਆਪਣੀ ਜਾਨ ਦੀ ਬੜੀ ਫਿਕਰ ਆ। ਕਿਤੇ ਖਬਰ ਕਰਦੇ ਕਰਦੇ ਹੱਥ ਉੱਤੇ ਲੱਗ ਗਿਆ ਤੇ ਮੈਨੂੰ ਲੱਗਦਾ ਸਾਨੂੰ ਜਿਹੜੀ ਇਹ ਤਾਰ ਇਹ ਖਿੱਚ ਕੇ ਲੈ ਜਾਂਦੀ ਆ। ਪਰ ਉਹ ਪਰਿਵਾਰਕ ਮੈਂਬਰਾਂ ਦੇ ਹਾਲਾਤ ਕੀ ਨੇ, ਜਿਹੜੇ ਕਿੰਨੇ ਸਾਲਾਂ ਤੋਂ ਇਹ ਪਰਿਵਾਰ ਇੱਥੇ ਰਹਿ ਰਿਹਾ, ਪਰ ਇਹਨਾਂ ਦੇ ਹਾਲਾਤ ਕੀ ਨੇ, ਅੱਜ ਤੁਹਾਨੂੰ ਇਹਨਾਂ ਦਾ ਦੁੱਖ ਸਾਂਝਾ ਕਰਾਂਗੇ। ਹਰ ਟਾਈਮ ਇਹ ਜਿਹੜੇ ਪਰਿਵਾਰ ਨੇ ਇਸ ਕਹਿ ਲਓ ਵੀ ਡਰ ਵਿੱਚ ਰਹਿੰਦੇ ਨੇ ਵੀ ਪਤਾ ਨਹੀਂ ਕਦੋਂ ਮੀਂਹ ਹਨੇਰੀ ਆ ਜੇ, ਕਦੋਂ ਕੋਈ ਤੂਫਾਨ ਆ ਜੇ ਤੇ ਇਹ ਜਿਹੜੀ ਤਾਰ ਆ ਇਹ ਕਿਸੇ ਵਕਤ ਵੀ ਹਾਦਸਾਗ੍ਰਸਤ ਹੋ ਸਕਦੀ ਆ ਅਤੇ ਪਰਿਵਾਰ ਜਿਹੜੇ ਇਹਨਾਂ ਦੀਆਂ ਅਲੱਗ-ਅਲੱਗ ਜਿਹੜੇ ਘਰ ਰਹਿੰਦੇ ਨੇ ਉਹਨਾਂ ਦੀ ਜਾਨਾਂ ਤਾਂ ਜਾ ਸਕਦੀਆਂ ਨੇ। ਸਭ ਤੋਂ ਪਹਿਲਾਂ ਇਸ ਭੈਣ ਨਾਲ ਗੱਲ ਕਰਾਂਗੇ, ਜਿਹੜੀ ਭੈਣ ਦੇ ਛੱਤ ਉੱਤੇ ਹਮੇਸ਼ਾ ਜਿਹੜੀ ਤਾਰ ਲੰਘਦੀ ਆ, ਮੌਤ ਦਾ ਸਾਇਆ ਜਿਹੜਾ ਇਹਨਾਂ ਸਿਰ ਤੇ ਹਮੇਸ਼ਾ ਮੰਡਰਾਉਂਦਾ ਰਹਿੰਦਾ। ਭੈਣੇ, ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਕੌਰ।
ਕੁਲਵਿੰਦਰ ਕੌਰ ਜੀ, ਕਦੋਂ ਦੇ ਹਾਲਾਤ ਇਹ ਜਿਹੜੇ ਨੇ, ਮੌਤ ਦਾ ਜਿਹੜਾ ਸਾਇਆ ਤੁਹਾਡੇ ਸਿਰ ਤੇ ਹਰ ਟਾਈਮ ਜਿਹੜਾ ਇਹ ਲਟਕਦਾ ਰਹਿੰਦਾ, ਇਹ ਕਦੋਂ ਦੇ ਹਾਲਾਤ ਹੋਏ ਨੇ ਇਸ ਤਰ੍ਹਾਂ ਦੇ?
ਅਸੀਂ ਤੇ 15 ਸਾਲ ਹੋ ਗਏ ਇੱਥੇ ਆਇਆਂ ਨੂੰ ਤੇ 15 ਸਾਲ ਹੋ ਗਏ ਕੁਛ ਵੇਖਦੇ ਨੂੰ। ਆਪਾਂ ਉੱਪਰ ਮਿੱਟੀ ਪਾਈ ਹੈ, ਟਾਇਲ ਤੱਕ ਨਹੀਂ ਲੱਗੀ ਸਾਡੇ ਛੱਤ ਤੇ, ਕहीं ਉੱਪਰ ਜਾ ਨਹੀਂ ਸਕਦੇ ਇੰਨਾ ਕਰੰਟ 'ਚ।
ਪਰ ਮੈਨੂੰ ਇਸ ਵੀ ਕਾਰਨ ਕੀ ਆ, 15 ਸਾਲ ਤੇ ਬੜਾ ਲੰਬਾ ਸਮਾਂ ਹੁੰਦਾ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਅੱਜ ਤੱਕ ਇਹਨਾਂ ਦੀ ਜਿਹੜੀ ਇਹ ਤਾਰ ਆ, ਜਿਹੜੀ ਇਹ ਹਾਈ ਵੋਲਟੇਜ ਤਾਰ ਆ 12,000 ਵੋਲਟ ਦੀ, ਇਹ ਕਿਉਂ ਨਹੀਂ ਅੱਜ ਤੱਕ ਕੱਢੀ ਗਈ, ਕਿਉਂ ਨਹੀਂ ਸੁਣਵਾਈ ਕਿਉਂ ਨਹੀਂ ਅੱਜ ਤੱਕ ਕੀਤੀ ਕਿਸੇ ਨੇ ਦੀ?
ਬਸ ਇਹੋ ਕਹਿੰਦੇ ਕਿ ਇਹਨਾਂ ਨਾਲ ਫੈਕਟਰੀਆਂ ਚੱਲਦੇ, ਇਹਦਾ ਕੋਈ ਮਸਲਾ ਹੱਲ ਨਹੀਂ ਹੋ ਸਕਦਾ, ਇਹ ਇੰਝ ਹੀ ਲੱਗੀਆਂ ਰਹਿਣੀਆਂ।
ਪਰ ਕੀ ਲੱਗਦਾ ਨਹੀਂ ਹੈ ਇਹ ਪਰਿਵਾਰ ਜਿਹੜੇ ਨੇ ਜਿਨ੍ਹਾਂ ਦੀ ਛੱਤਾਂ ਤੋਂ ਲੰਘਦੀਆਂ, ਜਿਵੇਂ ਤੁਹਾਡੇ ਘਰ ਤੋਂ ਲੰਘਦੀ ਆ, ਕਿਤੇ ਹਾਦਸਾਗ੍ਰਸਤ ਹੋ ਸਕਦਾ ਵਾ, ਕਿਤੇ ਨੁਕਸਾਨ ਹੋ ਸਕਦਾ ਤੁਹਾਨੂੰ ਤੇ ਕਿਤੇ ਜਾਨ ਵੀ ਜਾ ਸਕਦੀ ਕਦੀ?
ਹਾਂਜੀ, ਉਹ ਤਾਂ ਹੈ ਭਾਜੀ, ਜਾ ਤਾਂ ਸਕਦੀ ਜਾਨ, ਪਰ ਉਹ ਤਾਂ ਹੁਣ ਪਰਮਾਤਮਾ ਸਿਰ ਤੇ, ਆਪਾਂ ਕੁਝ ਕਹਿ ਨਹੀਂ ਸਕਦੇ। ਸਾਡਾ ਤਾਂ ਕਹਿਣ ਦਾ ਹੀ ਫਰਜ਼ ਆ ਨਾ ਵੀ ਤਾਰਾਂ ਲਾ ਦਿਓ, ਨਹੀਂ ਲਾਉਂਦੇ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਕਿਤੇ ਮੀਂਹ ਹਨੇਰੀ ਆਉਂਦੀ ਆ, ਜਦੋਂ ਬਰਸਾਤ ਹੁੰਦੀ ਆ, ਉਦੋਂ ਕੀ ਹਾਲਾਤ ਹੁੰਦੇ ਨੇ? ਦਰਸ਼ਕਾਂ ਵੀ ਸਾਂਝਾ ਕਰ ਦਿਓ, ਫਿਰ ਕਿਸ ਤਰ੍ਹਾਂ ਰਾਤ ਬਤੀਤ ਕਰਦੇ ਹੋ? ਉਦੋਂ ਸਾਨੂੰ ਵੀ ਪਤਾ ਲੱਗਾ ਵੀ ਕਹਿੰਦੇ ਜਦੋਂ ਹਨੇਰੀ ਬਹੁਤ ਚੱਲਦੀ ਸੀ ਆ ਪਿੱਛੇ ਜਿਹੇ, ਤੇ ਕਹਿੰਦੇ ਜਿਹੜੀਆਂ ਤਾਰਾਂ ਨੇ ਇਹ ਦੀਵਾਰ ਨਾਲ ਟਕਰਾਈਆਂ ਤੇ ਚੰਗਿਆੜੇ ਬਹੁਤ ਨਿਕਲੇ ਸੀ।
ਹਾਂਜੀ ਹਾਂਜੀ, ਨਿਕਲਦੇ ਭਾਜੀ, ਆ ਪਰਸੋਂ ਚੌਥ ਹੀ ਨਿਕਲਣ ਡੇ ਆ। ਉਹ ਵੇਖੋ ਤਾਰ ਜਿਹੜੀ ਨਾਲ ਟੁੱਟ ਕੇ ਲਮਕੀ ਹੋਈ ਆ, ਉੱਥੇ ਸਪਾਰਕ ਹੁੰਦੀ ਹੈ, ਬੱਤੀ ਬਹੁਤ ਨਿਕਲਦੀ, ਚੰਗਿਆੜੇ ਬੜੇ ਨਿਕਲਦੇ ਆ ਤੇ ਸਾਡੇ ਘਰਾਂ 'ਚ ਅਰਥ ਆ ਜਾਂਦਾ ਤੇ ਅਸੀਂ ਬੈੱਡ ਤੇ ਬੈਠੇ ਹੁੰਦੇ, ਫਿਰ ਜ਼ਮੀਨ ਤੇ ਵੀ ਨਹੀਂ ਖਲੋ ਸਕਦੇ। ਹਾਂ।
ਬਿਲਕੁਲ ਜੀ, ਇੱਕ ਭੈਣ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਬਿਲਕੁਲ ਲਾਗੇ ਰਹਿੰਦੇ ਨੇ, ਉਹਨਾਂ ਨਾਲ ਗੱਲ ਕਰਦਾ, ਕਿਉਂਕਿ ਲੋਕ ਬਹੁਤ ਦੁਖੀ ਬੜੇ ਨੇ। ਅਸੀਂ ਵੀ ਬੜੇ ਧਿਆਨ ਨਾਲ ਖਬਰ ਕਰਦੇ, ਕੈਮਰਾਮੈਨ ਬਹੁਤ ਧਿਆਨ ਨਾਲ ਜਰਾ, ਕਿਉਂਕਿ ਪਤਾ ਨਹੀਂ ਕਹਿੰਦੇ ਹਾਈ ਵੋਲਟੇਜ ਤਾਰ ਆ 12,000 ਦੀ, ਕਹਿੰਦੇ ਲਾਗੋਂ ਖਿੱਚ ਲੈਂਦੀ ਆ, ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ। ਭੈਣ ਜੀ, ਤੁਹਾਡਾ ਘਰ ਬਿਲਕੁਲ ਨਾਲ ਆ, ਕੀ ਲੱਗਦਾ ਨਹੀਂ ਤੁਸੀਂ ਮੌਤ ਦੇ ਸਾਏ ਹੇਠ ਹਮੇਸ਼ਾ ਰਹਿ ਰਹੇ ਹੋ?
बिल्कुल बिल्कुल पाजी, बहुत बुरा हाल हैगा। अभी परसों 4 बजे के करीब बड़ी अंधेरी तूफान चला ना, बिल्कुल दीवार से टच, पूरे आग भमाड़े मचे हैंगे इधर, पूरी ब्लास्टिंग हुई है, जैसे लग रहा है अभी कुछ होया तो अभी कांड हो गया कुछ ना कुछ।
ਪਰ ਅਸੀਂ ਦੇਖਿਆ ਤੁਹਾਡੇ ਬੱਚੇ ਨੇ ਨਿੱਕੇ ਨਿੱਕੇ, ਰੱਬ ਨਾ ਕਰੇ ਕੋਈ ਹਾਦਸਾ ਹੋ ਸਕਦਾ, ਜਦੋਂ ਕਿਤੇ ਪਤੰਗ ਉਡਾਉਂਦੇ ਆ ਜਾਂ ਗਾਂਹ ਮੁਸ਼ਕਲ ਹੁੰਦੀ ਆ, ਤੇ ਕਿੰਨਾ ਕੁ ਧਿਆਨ ਰੱਖਦੇ ਚੀਜ਼ ਦਾ?
बहुत ज़्यादा, बच्चों के साथ ही रहना पड़ता है पाजी, तो वैसे तो ਆਪਾਂ ऊपर चढ़ने ही नहीं देना बच्चों को, छत पे चढ़ने नहीं देना ना।
ये बात हो जाती हैगी।
ਤੇ ਮੈਨੂੰ ਇਸ ਸਮੇਂ ਤੁਸੀਂ ਵੋਟਾਂ ਪਾਉਂਦੇ ਹੋ, ਸਰਕਾਰਾਂ ਬਣਾਉਂਦੇ ਹੋ, ਕਦੀ ਆਪਣੇ ਇਲਾਕੇ ਦੇ ਕਿਸੇ ਕੌਂਸਲ ਨੂੰ, ਕਦੀ ਜਿਹੜੇ ਵੋਟਾਂ ਲੈਣ ਵਾਸਤੇ ਆਉਂਦੇ ਨੇ, ਕਦੀ ਉਹਨਾਂ ਨੂੰ ਕਿਹਾ ਨਹੀਂ ਭਾਈ ਸਾਡੇ ਹੱਥੋਂ ਜਿਹੜਾ ਸਿਰ ਤੇ ਜਿਹੜੀ ਹਰ ਟਾਈਮ ਮੌਤ ਲਟਕਦੀ ਆ, ਭਾਈ ਇਹਨੂੰ ਬਚਾਓ ਸਾਨੂੰ ਇਹ ਤੋਂ, ਸਾਡੀ ਜਾਨ ਰਖਾ।
भाजी एक दो बार काउंसलर करने गए हैं, उन्होंने कोई मसला हल नहीं करा। बस उन्होंने कहा हाँ जी हाँ जी, ठीक है ठीक है, कोई नहीं कर देंगे। ये बस वो बात एक दो बार यहाँ पे बुलाया उन्होंने, बस देख के कहा कोई नहीं, तसल्ली दे के चले गए सारे जने।
ਕਿੰਨੇ ਸਾਲ ਪੁਰਾਣੀ ਤਾਰ ਹੈ?
ये तो काफ़ी साल पुराने है, अपा तो इधर आए हुए थे। यहाँ मेरे को यहाँ पे 12-13 साल हो गए अपा को इधर आए को। हाँ जी, 12-13 साल।
ਬਿਲਕੁਲ ਜੀ, ਤੁਸੀਂ ਦੇਖਿਆ ਲੋਕਾਂ ਦਾ ਕਹਿਣਾ ਵੀ 12 ਤੋਂ 15 ਸਾਲ ਹੋ ਗਏ ਨੇ ਇਹ ਜਿਹੜਾ ਸਾਇਆ ਵਾ ਮੌਤ ਦਾ ਇਹਨਾਂ ਸਿਰ ਤੇ ਲਟਕਾਉਂਦੇ ਨੂੰ। ਪਤਾ ਨਹੀਂ ਕਦੋਂ ਸਰਕਾਰਾਂ ਦੀ ਜਾਗ ਖੁੱਲੂਗੀ। ਰੱਬ ਨਾ ਕਰੇ ਕੋਈ ਹਾਦਸਾ ਹੋ ਗਿਆ ਕਿਤੇ ਤੇ ਫਿਰ ਮੈਨੂੰ ਲੱਗਦਾ ਸਰਕਾਰਾਂ ਦੀ ਜਿਹੜੀ ਜਾਗ ਖੁੱਲੂਗੀ। ਗੱਲਬਾਤ ਹੋਰ ਕਰਾਂਗੇ ਭੈਣ ਜੀ ਦੇ ਨਾਲ। ਭੈਣ ਜੀ, ਕਦੀ ਕੋਈ ਹਾਦਸਾ ਤਾਂ ਨਹੀਂ ਹੋਇਆ, ਰੱਬ ਨਾ ਕਰੇ, ਕਦੀ ਕਿਸੇ ਨੂੰ ਕਰੰਟ ਕੁਰੰਟ ਤਾਂ ਨਹੀਂ ਪਿਆ ਕਦੀ ਇੱਥੇ?
ਇਹ ਜਦੋਂ ਬਾਰਿਸ਼ ਹੁੰਦੀ ਆ, ਅਰਥ ਹੁੰਦਾ ਜ਼ਮੀਨ 'ਚ, ਤਾਂ ਅਸੀਂ ਬੈੱਡ ਦੇ ਉੱਤੇ ਚੜ੍ਹ ਕੇ ਬਹਿ ਜਾਂਦੇ ਆ। ਸਾਡੀ ਛੱਤ ਵੀ ਚੋਣ ਡੈ ਪੈਂਦੀ ਆ, ਹੁੰਦਾ ਕਰੰਟ ਪੂਰਾ ਆਉਂਦਾ।
ਤੇ ਮੈਨੂੰ ਇਸ ਤੋਂ ਸਾਨੂੰ ਵੀ ਪਤਾ ਲੱਗਾ ਵੀ ਤੁਹਾਨੂੰ ਖਮਿਆਜਾ ਭੁਗਤਣਾ ਪੈਣ ਡਿਆ, ਤੁਹਾਡੇ ਸਿਰ ਤੋਂ ਤਾਰ ਲੰਘਦੀ ਹਾਈ ਵੋਲਟੇਜ ਦੀ, ਕਹਿੰਦੇ ਬੱਤੀ ਵਾਲੇ ਤੁਹਾਡਾ ਮੀਟਰ ਤੱਕ ਨਹੀਂ ਲਾਉਂਦੇ। ਇਹਦੇ ਵਿੱਚ ਕੀ ਸੱਚਾਈ ਆ?
ਨਹੀਂ, ਉਹ ਕਹਿੰਦੇ ਕਿ ਉੱਪਰ ਤਾਰਾਂ ਜਾਣ ਡੀਆਂ, ਤੁਹਾਡਾ ਮੀਟਰ ਨਹੀਂ ਲੱਗਣਾ, ਤੁਸੀਂ ਬੱਤੀ ਨਹੀਂ ਮਿਲ ਸਕਦੀ ਤੁਹਾਨੂੰ।
ਨਹੀਂ, ਤੁਸੀਂ ਇਹਨਾਂ ਨੂੰ ਕਿਹਾ ਨਹੀਂ ਹੈ ਵੀ ਸਗੋਂ ਵੀ ਸਾਡੇ ਸਿਰ ਦੇ ਉੱਤੋਂ ਤਾਰਾਂ ਲੰਘਦੀਆਂ ਨੇ, ਸਾਨੂੰ ਤੁਹਾਨੂੰ ਬੱਤੀ ਸਾਨੂੰ ਫ੍ਰੀ ਦੇਣੀ ਚਾਹੀਦੀ ਆ, ਕਿਉਂਕਿ ਹਰ ਟਾਈਮ ਅਸੀਂ ਮੌਤ ਦੇ ਸਾਏ ਥੱਲੇ ਰਹਿੰਦੇ ਆ, ਕਿ ਲੱਗਦਾ ਨਹੀਂ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵਾ?
ਨਹੀਂ, ਉਹ ਤੇ ਹੈ, ਧਿਆਨ ਤੇ ਰੱਖਣਾ ਚਾਹੀਦਾ, ਪਰ ਉਹ ਰੱਖਦੇ ਨਹੀਂ। ਕਹਿੰਦੇ ਕਿ ਜੇ ਤੁਸੀਂ ਤਾਰ ਲਾਓਗੇ ਤੇ ਆਪਣੀ ਜ਼ਿੰਮੇਵਾਰੀ ਤੇ ਸਾਡੀ ਕੋਈ ਗਰੰਟੀ ਨਹੀਂ ਤੁਹਾਨੂੰ, ਕੋਈ ਵੀ ਕੱਲ੍ਹ ਨੂੰ ਕੁਛ ਹੋ ਗਿਆ ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਕਿ ਅਸੀਂ ਆਪਣੀ ਤਾਰ ਲਾਈ ਆਪਣੀ ਮਰਜ਼ੀ ਨਾਲ।
ਅੱਗੇ ਥੋੜਾ। ਨਹੀਂ ਤੇ ਉਹਨਾਂ ਨੂੰ ਕਿਹਾ ਰੱਬ ਨਾ ਕਰੇ ਜੇ ਇਸ ਤਰ੍ਹਾਂ ਕੁਝ ਹੋ ਗਿਆ, ਇਸ ਤਰ੍ਹਾਂ ਕਿਤੇ ਤਾਰ ਦੇ ਚੰਗਿਆੜੇ ਜਾਂ ਕੋਈ ਤਾਰ ਇਸ ਤਰ੍ਹਾਂ ਸਪਾਰਕ ਹੋ ਗਈ ਤੇ ਫਿਰ ਸਾਡਾ ਕੀ ਬਣੂ? ਫਿਰ ਤੁਸੀਂ ਜ਼ਿੰਮੇਵਾਰ ਜੀ।
ਹਾਂ, ਉਹ ਤੇ ਫਿਰ ਕਵਾਂਗੇ ਹੀ, ਇਹ ਤੇ ਹੁਣ ਅਜੇ ਕਿਹਾ ਹੀ ਆ ਵੀ ਇਸ ਤਰ੍ਹਾਂ ਤਾਂ ਨਹੀਂ ਮੰਨਦੇ ਤੇ ਸੁਣਦੇ ਨਹੀਂ ਗੱਲ, ਤੇ ਕੀ ਕਹੀਏ, ਕੁਛ ਨਹੀਂ ਕਿਹਾ ਜਾਂਦਾ ਫਿਰ ਉਹਨਾਂ ਨੂੰ। ਉਹਨਾਂ ਦਾ ਜਵਾਬ ਹੀ ਆ ਕਿ ਆਪਣੀ ਮਰਜ਼ੀ ਨਾਲ ਤਾਰ ਲਾਓ ਤੇ ਆਪਣੀ ਮਰਜ਼ੀ ਨਾਲ ਲਾਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਲੋਕ ਬਹੁਤ ਪਰੇਸ਼ਾਨ ਨੇ ਸ਼੍ਰੀ ਰਾਮ ਐਵਨਿਊ ਦੇ। ਅੱਜ ਲੋਕਾਂ ਨਾਲ ਗੱਲਬਾਤ ਕੀਤੀ ਜਿਹੜੇ ਲੋਕ ਹਮੇਸ਼ਾ ਹੀ ਮੌਤ ਦੇ ਸਾਏ ਹੇਠ ਜਿਹੜਾ ਪਰਿਵਾਰ ਰਹਿ ਰਿਹਾ ਵਾ। ਪਤਾ ਨਹੀਂ ਇਹ ਜਿਹੜੀ ਤਾਰ ਆ ਬਹੁਤ ਲੰਬੀ ਜਾਂਦੀ ਆ, ਪਤਾ ਨਹੀਂ ਕਿੰਨੇ ਘਰਾਂ ਦੇ ਸਿਰ ਤੋਂ ਲੰਘ ਕੇ ਹੁੰਦੀ ਆ। ਹੋਰ ਹੀ ਭੈਣ ਜੀ ਨਾਲ ਗੱਲਬਾਤ ਕਰਦੇ ਜਿਹਨਾਂ ਘਰ ਦੇ ਲੰਘ ਰਹੀ ਆ, ਉਹਨਾਂ ਨਾਲ ਗੱਲ ਕਰਦੇ ਆ। ਪਹਿਲੇ ਤੁਹਾਡਾ ਕੀ ਨਾਮ ਹੈ?
ਅਸੀਂ ਵੀ ਕਹਿੰਦੇ ਕਿ ਲੱਥਣੀ ਚਾਹੀਦੀ ਹੈ। ਅਸੀਂ ਸਾਡਾ ਮੀਟਰ ਵੀ ਲਾ ਰਹੇ, ਪਿੱਛੇ ਆਏ ਸੀ ਤੇ ਜੇਈ ਸਾਹਿਬ, ਮੈਂ ਕਿਹਾ ਮੀਟਰ ਲਾ ਦਿਓ, ਕਹਿੰਦੇ ਮੀਟਰ ਨਹੀਂ ਲਾਉਣਾ। ਮੈਂ ਕਿਹਾ ਕਿਉਂ? ਕਹਿੰਦੇ ਤਾਰਾਂ ਜਾ ਰਹੀਆਂ। ਮੈਂ ਕਿਹਾ ਕੋਈ ਹੱਲ? ਕਹਿੰਦੇ ਕੋਈ ਹੱਲ ਨਹੀਂ ਆ, ਜੇ ਤੁਹਾਡੇ ਕੋਲ ਹੈ ਪਾਵਰ ਤੁਸੀਂ ਲਵਾ ਸਕਦੇ ਹੋ, ਪਰ ਸਾਡੇ ਕੋਲ ਇੰਨੀ ਪਾਵਰ ਨਹੀਂ ਹੈ।
ਤੇ ਫਿਰ ਬਿਨਾਂ ਬੱਤੀ ਰਹਿ ਰਹੇ ਹੋ?
ਉੱਥੇ ਤਾਂ ਬਿਨਾਂ ਬੱਤੀ ਤੇ ਰਹਿ ਰਹੇ, ਤਾਂ ਸਾਡਾ ਮਤਲਬ ਕਿ ਮੇਰੇ ਬ੍ਰਦਰ ਦਾ ਮਕਾਨ ਉੱਥੇ ਰਹਿ ਰਹੇ। ਹੁਣ ਤਾਂ ਅਸੀਂ ਆਪਣਾ ਬਣਾਇਆ, ਹੁਣ ਅਸੀਂ ਉੱਥੇ ਜਾਣਾ ਨਹੀਂ ਹੈ। ਪਰ ਉਹ ਕੋਈ ਗੱਲ ਨਹੀਂ ਦੱਸ ਕੇ ਗਏ। ਮੈਂ ਕਿਹਾ ਕੋਈ ਸਾਨੂੰ ਹੱਲ ਦੱਸੋ, ਕਹਿੰਦੇ ਨਹੀਂ ਕੋਈ ਹੱਲ ਨਹੀਂ ਹੈ।
ਤੇ ਮੈਨੂੰ ਇਸ ਤੋਂ ਵੀ ਹਾਦਸੇ ਕਿੰਨੇ ਕੁ ਹੋ ਜਾਂਦੇ ਨੇ ਹੁਣ ਤੱਕ, ਮੌਤਾਂ ਕਿੰਨੀਆਂ ਰੱਬ ਨਾ ਕਰੇ ਹੋਈਆਂ, ਕਿੰਨੀਆਂ ਕੁ ਹੋਈਆਂ?
ਹੋਏ ਇੱਧਰ ਪਿੱਛੇ ਵਾਲੇ ਪਾਸੇ ਕਹਿੰਦੇ ਹੋਈ ਹੈ, ਉੱਥੇ ਕਹਿੰਦੇ ਬੰਦਾ ਵੀ ਮਰਿਆ, ਜਵਾਨ ਮਰਿਆ।
ਇਹ 2 ਕੁ ਮਹੀਨੇ ਹੋਏ ਆ, ਜਵਾਨ ਮਰਿਆ। ਹਾਂ, ਕਰੰਟ ਆ ਗਿਆ।
ਤੇ ਇਹ ਜਿਹੜੀ ਤਾਰ ਆ, ਮੈਨੂੰ ਦੱਸੋ ਵੀ ਇਹ ਇੱਥੋਂ ਟ੍ਰਾਂਸਫਰ ਤੋਂ ਸ਼ੁਰੂ ਹੋ ਕੇ ਅਗਲੇ ਬੰਨੇ ਕਿੰਨੇ ਕੁ ਘਰਾਂ ਤੋਂ ਲੰਘਦੀ ਹੈ, ਕਿੱਥੇ ਤੋਂ ਜਾਂਦੀ ਹੈ ਤਾਰ ਇਹ?
ਤੇ
ਨਹੀਂ, ਮੁਸਤਫਾ ਤੱਕ ਤੇ ਜਾਂਦੀ ਆ।
ਮੈਂ ਕਿਹਾ ਦੱਸ ਹਨਾ ਮੁਸਤਫਾ ਤੱਕ ਜਾਂਦੀ ਆ।
ਮੁਸਤਫਾ ਤੱਕ ਜਾਂਦੀ ਹੈ।
ਹਾਂਜੀ ਹਾਂਜੀ।
ਹੁਣ ਸਰਕਾਰ ਨੂੰ ਕੀ ਮੰਗ ਕਰਦੇ ਹੋ, ਕੀ ਅਪੀਲ ਕਰਦੇ ਹੋ, ਕਿਸ ਤਰ੍ਹਾਂ ਤੁਹਾਡਾ ਮਸਲਾ ਹੱਲ ਹੋਣਾ ਚਾਹੀਦਾ ਹੈ?
ਇਹ ਨਹੀਂ ਪਤਾ।
ਇਹ ਤਾਰਾਂ ਲੱਥਣਗੀ ਤਾਂ ਹੀ ਮਸਲਾ ਹੱਲ ਹੈ। ਹੁਣ ਬੱਚਿਆਂ ਨੇ ਕੋਠੇ ਵੈਨ ਉੱਪਰ ਵੀ ਜਾਣਾ, ਜਦ ਤੋਂ ਛੋਟੇ, ਹੁਣ ਤਾਂ ਬੱਚੇ ਵੱਡੇ ਹੋ ਗਏ, ਬੱਚਿਆਂ ਨੂੰ ਥੋੜ੍ਹਾ ਨਾ ਪਤਾ ਕੀ ਚੰਗੀ ਕੀ ਮਾੜੀ ਹੈ। ਹੁਣ ਸਾਨੂੰ ਤਾਂ ਪਤਾ ਅਸੀਂ ਕਦ ਤੱਕ ਡੱਕ ਕੇ ਰੱਖਾਂਗੇ। ਹੁਣ ਅਸੀਂ ਬਾਹਰ ਅੰਦਰ ਵੀ ਜਾਣਾ ਪੈਂਦਾ ਤੇ ਬੱਚਿਆਂ ਤੋਂ ਡਰ ਹੀ ਲੱਗਾ ਰਹਿੰਦਾ।
ਕਿ ਬੱਚੇ ਗੁੱਡੀ ਉਡਾਉਂਦੇ, ਕੋਠੇ ਜਾਂਦੇ, ਚੈਨਾ ਦੀ ਤਾਂ ਉਹ ਹੁੰਦੀ ਡੋਰ ਵਗੈਰਾ, ਤਾਂ ਵੀ ਡਰ ਲੱਗਦਾ ਸਾਨੂੰ।
ਤੇ ਅਸੀਂ ਦੇਖਿਆ ਤਾਰ ਹੀ ਬਹੁਤ ਮੋਟੀ ਆ, 12,000 ਵੋਲਟ ਦੀ ਆ। ਹਜੇ ਅਸੀਂ ਵੀ ਲਾਗੇ ਖੜੇ ਆ ਤੇ ਹਜੇ ਵੀ ਵਿੱਚੋਂ ਸਪਾਰਕ ਦੀ ਜੂੰ ਦੀ ਆਵਾਜ਼ ਆ ਰਹੀ ਆ। ਕਿ ਲੱਗਦਾ ਵੀ ਖਤਰਾ ਹਰ ਟਾਈਮ ਸਾਡੇ ਮੌਤ ਸਾਡੇ ਸਿਰ ਤੇ ਆ? ਕਿ ਲੱਗਦਾ ਇਸ ਤਰ੍ਹਾਂ ਡਰ ਹੈਗਾ ਵਾ?
ਬਹੁਤ ਡਰ, ਬਹੁਤ ਜ਼ਿਆਦਾ ਡਰ ਹੈ।
ਬਿਲਕੁਲ ਜੀ, ਤੁਸੀਂ ਦੇਖਿਆ ਲੋਕਾਂ ਦਾ ਕਹਿਣਾ ਵੀ ਅਸੀਂ ਸਰਕਾਰਾਂ ਕੋਲ ਬੜੀ ਵਾਰੀ ਮੰਗ ਕੀਤੀ, ਪਰ ਸਾਡੀ ਕਿਸੇ ਨੇ ਤੱਕ ਸਾਰ ਨਹੀਂ ਲਈ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ, ਇੰਨੀ ਗਰਮੀ ਆ, ਇੰਨਾ ਬੁਰਾ ਹਾਲ ਆ ਲੋਕਾਂ ਦਾ, ਪਰ ਅੱਜ ਲੋਕ ਵਿਚਾਰੇ ਕੋਠੇ ਚੜ੍ਹ ਤੱਕ ਨਹੀਂ ਵੇਖੇ ਲੋਕਾਂ ਨੇ, ਇਸ ਤਰ੍ਹਾਂ ਦੇ ਹਾਲਾਤ ਨੇ। ਭਾਈ ਰਾਮ ਜੀ ਨਾਲ ਗੱਲ ਕਰਦੇ ਆ। ਰਾਮ ਜੀ, ਕੀ ਹਾਲਾਤ ਨੇ, ਲੋਕ ਕਿੰਨੇ ਕੁ ਪਰੇਸ਼ਾਨ ਜੀ?
ਬਹੁਤ ਜ਼ਿਆਦਾ ਇੱਥੇ ਪਰੇਸ਼ਾਨ ਨੇ। 2 ਕੁ ਵਜੇ ਤੇ ਮੈਂ ਵੀ ਇਹਨਾਂ ਦੀ ਬੇਨਤੀ ਲੈ ਕੇ ਗਿਆ ਜੇਈ ਸਾਹਿਬ ਦੇ ਕੋਲ। ਉਹਨਾਂ ਦਾ ਇੱਕੋ ਜਵਾਬ ਆਉਂਦਾ ਜੀ ਕਿ ਤਾਰਾਂ ਥੱਲੇ ਹੈਗਾ ਤੇ ਆਪਾਂ ਮੀਟਰ ਲਾ ਨਹੀਂ ਸਕਦੇ। ਮੈਂ ਕਿਉਂ ਨਹੀਂ ਲੱਗ ਸਕਦਾ? ਕਹਿੰਦੇ ਤੁਸੀਂ ਲੋਕ ਪਲਾਟ ਸਸਤੇ ਵੇਚ ਕੇ ਲੈ ਲੈਂਦੇ ਹੋ ਤੇ ਤਾਰਾਂ ਥੱਲੇ ਤੁਸੀਂ ਪਲਾਟ ਲਿਆ ਹੀ ਕਿਉਂ ਹੈ? ਤੇ ਮੇਰਾ ਸਿਰਫ ਇੱਕੋ ਸਵਾਲ ਉਹਨਾਂ ਨੂੰ ਹੈਗਾ ਕਿ ਅਗਰ ਤਾਰਾਂ ਥੱਲੇ ਪਲਾਟ ਹੈ, ਤੁਸੀਂ ਪਲਾਟਿੰਗ ਹੋਣ ਦਿੱਤੀ ਹੈ?
ਬਿਲਕੁਲ।
ਜਾਂ ਤੁਸੀਂ ਪਲਾਟਿੰਗ ਨਾ ਪਾਸ ਕਰੋ, ਤੇ ਤੁਸੀਂ ਪਾਸ ਕੀਤੀ, ਤੁਸੀਂ ਮੀਟਰ ਲਾਉਣ ਦੇ ਫਿਰ ਜਾਂ ਤੁਸੀਂ ਜਿਹਨੇ ਪਲਾਟ ਕੀਤਾ ਉਹਨੇ ਮੀਟਰ ਵੀ ਲਵਾਉਣਾ ਨਾ। ਅੱਜ ਇੰਨੀ ਗਰਮੀ ਦੇ ਵਿੱਚ ਬਿਨਾਂ ਬੱਤੀ ਤੋਂ ਪਰਿਵਾਰ ਹੈ, ਨਿੱਕੇ ਨਿੱਕੇ ਬੱਚੇ ਨੇ, ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿਹਾੜੀ ਲਾ ਰਿਹਾ, ਰਾਤ ਨੂੰ ਆ ਗਰਮੀ ਵਿੱਚ ਸੋ ਰਿਹਾ, ਕੋਠੇ ਚੜ੍ਹ ਕੇ ਸੋ ਨਹੀਂ ਸਕਦਾ। ਕਿੰਨੇ ਲੋਕ ਪਰੇਸ਼ਾਨ ਨੇ। ਇਹ ਮੇਰੇ ਕੋਲ ਤਿੰਨ ਚਾਰ ਵਾਰੀ ਆਏ ਨੇ, ਫਿਰ ਮੈਂ ਤੁਹਾਡੇ ਕੋਲ ਆ ਕੇ ਬੇਨਤੀ ਕੀਤੀ, ਹੁਣ ਤੇ ਸਾਡੇ ਕੋਲ ਇੱਕੋ ਰਸਤਾ ਹੈ ਕਿ ਤੁਸੀਂ ਕੋਈ ਹੱਲ ਕੱਢੋ।
ਮੈਨੂੰ ਇਹ ਦੱਸੋ ਵੀ ਇਹ ਜਿਹੜੀ ਤਾਰ ਆ ਕਿੰਨੀ ਪੁਰਾਣੀ ਲੰਘ ਰਹੀ ਹੈ ਘਰਾਂ ਵਿੱਚੋਂ ਅਸੀਂ ਦੇਖਿਆ, ਤੇ ਹੁਣ ਤੱਕ ਇਹ ਜਿਹੜੀ ਤਾਰ ਆ ਜਾਂਦੀ ਕਿੱਥੇ ਆ ਤੇ ਕਿੰਨਾ ਕੋਠਿਆਂ ਦੇ ਉੱਤੋਂ ਲੰਘ ਰਹੀ ਹੈ ਤਾਰ ਇਹ?
ਕੋਈ ਘੱਟ ਤੋਂ ਘੱਟ 25 ਸਾਲ ਤੋਂ ਮੈਨੂੰ ਵੇਖਦੇ ਹੋਗੇ ਇਸ ਤਾਰ ਨੂੰ, ਤੇ ਇਹ ਜਾ ਰਹੀ ਹੈ ਵੇਰਕਾ ਬਿਜਲੀ ਘਰ ਤੱਕ ਜਾ ਰਹੀ ਹੈ ਔਰ ਇਹ ਥੱਲੇ ਕਾਫੀ ਪਰਿਵਾਰ ਨੇ ਇਹਦੇ ਥੱਲੇ।
ਤੇ ਕਿੰਨੇ
ਤੇ ਉਹ ਪਿਛਲੀ ਵਾਰੀ ਵੀ ਅਸੀਂ ਬੁਲਾਇਆ ਸੀ, ਉਦੋਂ ਵੀ ਆਪਣੇ ਜਿਹੜੇ ਮੋਹਤਬਾਰ ਨੇ ਇੱਥੇ ਦੇ ਇੰਚਾਰਜ ਨੇ ਬੀਜੇਪੀ ਦੇ, ਉਹ ਆਏ ਸੀਗੇ, ਦੇਖ ਕੇ ਗਏ ਨੇ ਤੇ ਸਾਰੇ ਪਰਿਵਾਰ ਇੱਥੇ ਇਕੱਠੇ ਹੋਏ ਸੀ, ਘੱਟੋ ਘੱਟ 40-50 ਨੇ, ਸਾਰਾ ਪਰਿਵਾਰ ਇਕੱਠਾ ਹੋ ਕੇ ਆਇਆ ਸੀਗਾ। ਉਹਨੇ ਬੇਨਤੀ ਕੀਤੀ ਸੀਗੀ, ਤਾਂ ਕੋਈ ਸੁਣਵਾਈ ਹੋਈ ਨਹੀਂ ਹੈ। ਅੱਜ ਤਾਂ ਫਿਰ ਆਪਾਂ ਤੁਹਾਨੂੰ ਦੁਬਾਰਾ ਇਸ ਲਈ ਕਰਕੇ ਬੁਲਾਇਆ ਕਿ ਤੁਹਾਡੇ ਮਾਧਿਅਮ ਨਾਲ ਉਹਨਾਂ ਤੱਕ ਗੱਲ ਪਹੁੰਚੇ, ਸਾਡੀ ਸਰਕਾਰ ਕੋਈ ਸੁਣਵਾਈ ਕਰੇ।
ਪਰ ਕੀ ਲੱਗਦਾ ਕੀ ਹੈ, ਕਿਉਂ ਨਹੀਂ ਸਰਕਾਰਾਂ ਸੁਣਦੀਆਂ? ਜਿਹੜੇ ਲੋਕ ਵੋਟਾਂ ਲੈਣ ਵਾਸਤੇ ਆਉਂਦੇ ਨੇ, ਤੁਸੀਂ ਇਹਨਾਂ ਨੂੰ ਕਿਹਾ ਨਹੀਂ ਭਾਈ ਅਸੀਂ ਵੋਟ ਤੁਹਾਨੂੰ ਤਾਂ ਪਾਉਣੀ ਆ, ਪਹਿਲਾਂ ਜਿਹੜੀ ਸਾਡੇ ਸਿਰ ਤੇ ਮੌਤ ਲਟਕਦੀ ਆ ਇਹਨੂੰ ਤਾਂ ਲਾਹੋ ਸਾਡੇ ਸਿਰ ਤੋਂ। ਵੇਖੋ ਰੱਬ ਦੀ ਆਉਣੀ ਜਿਹੜੀ ਆ ਵੱਖਰੀ ਹੁੰਦੀ ਆ, ਪਰ ਆਹ ਜਿਹੜਾ ਹਾਦਸਾ ਵਾ ਮੈਨੂੰ ਇਹ ਤਾਂ ਪਤਾ ਵੀ ਲੱਗਦਾ ਵੀ ਆਪ ਮੌਤ ਬੁਲਾ ਕਹਿੰਦੇ ਬੁਲਾ ਕੇ ਮੌਤ ਬੁਲਾਉਣੀ ਆ, ਉਹ ਹੁੰਦਾ ਵਾ, ਇਹ ਹਾਲਾਤ ਹੋ ਜਾਂਦੇ ਇਸ ਚੀਜ਼ ਦੇ।
ਦੇਖੋ ਜੀ, ਜਦੋਂ ਇੱਥੇ ਦੱਤੀ ਸਾਹਿਬ ਜਿੱਤੇ ਸੀਗੇ, ਉਹਨਾਂ ਨੂੰ ਬੁਲਾਇਆ ਗਿਆ ਦੋ ਵਾਰੀ, ਉਹਨਾਂ ਨੇ ਸਾਹਮਣੇ ਫੋਨ ਕਰਤਾ, ਇਹਨਾਂ ਹੌਸਲਾ ਦਿੱਤਾ, ਲਓ ਜੀ 2 ਦਿਨ 'ਚ ਤਾਂ ਐਸਡੀਓ ਸਾਹਿਬ ਆ ਕੇ ਤੁਹਾਡਾ ਲਾ ਜਾਣਗੇ। ਉਹਨਾਂ ਦਾ ਕਾਰਜਕਾਲ ਵੀ ਗਿਆ। ਉਸ ਤੋਂ ਬਾਅਦ ਐਮਐਲਏ ਸਾਹਿਬ ਸਾਡੇ ਆਪਣੇ ਕੁੰਵਰ ਵੀਰ ਪ੍ਰਤਾਪ ਸਿੰਘ ਜੀ, ਉਹਨਾਂ ਨੂੰ ਵੀ ਬੁਲਾਇਆ ਗਿਆ ਸੀਗਾ ਇੱਥੇ, ਉਹ ਵੀ ਵੇਖ ਕੇ ਗਏ ਨੇ, ਉਹ ਕਹਿੰਦੇ ਤੁਹਾਡਾ ਕੰਮ ਜਲਦੀ ਹੋ ਜਾਏਗਾ। ਦੁਬਾਰਾ ਉਹਨਾਂ ਨੇ ਕੋਈ ਬਾਤ ਨਹੀਂ ਪੁੱਛੀ, ਨਾ ਉਹ ਆਏ ਨੇ। ਤੇ ਇਸ ਲਈ ਹੁਣ ਲੋਕਾਂ ਨੂੰ ਸਿਰਫ ਵੋਟਾਂ ਦੇ ਵਿੱਚ ਆ ਕੇ ਤੁਹਾਡਾ ਇਹ ਕੰਮ ਹੋ ਜਾਏਗਾ, ਤੁਸੀਂ ਸਾਡੇ ਆਫਿਸ ਆਓ, ਬਿਨਾਂ ਕਹੇ ਤੁਹਾਡਾ ਕੰਮ ਹੋ ਜਾਏਗਾ, 2 ਦਿਨ 'ਚ ਹੋ ਜਾਏਗਾ, 4 ਦਿਨ 'ਚ ਹੋਏਗਾ, ਬਾਅਦ 'ਚ ਕੋਈ ਨਹੀਂ ਪੁੱਛਦਾ ਜੀ ਇਲੈਕਸ਼ਨ ਤੋਂ ਬਾਅਦ।
ਪਰ ਸਾਨੂੰ ਪਤਾ ਤੁਹਾਡੇ ਹਲਕੇ ਦੇ ਜਿਹੜੇ ਐਮਐਲਏ ਪਹਿਲਾਂ ਰਹੇ ਨੇ ਅਨਿਲ ਜੋਸ਼ੀ ਜੀ, ਮੰਤਰੀ ਵੀ ਰਹੇ ਨੇ, ਉਹਨਾਂ ਵੱਲੋਂ ਜਿਹੜੀ ਕਈ ਇਲਾਕੇ ਦੀ ਮੈਨੂੰ ਲੱਗਦਾ ਇੰਦਰਾ ਕਲੋਨੀ ਜਿਹੜੀ ਤਾਰ ਲੰਘਦੀ ਸੀ ਹਾਈ ਵੋਲਟੇਜ ਦੀ, ਉਹਨਾਂ ਦੀ ਤਾਂ ਤਾਰ ਦਿੱਤੀ ਗਈ ਆ, ਇਧਰਲੇ ਇਲਾਕੇ ਦੀ ਕਿਉਂ ਨਹੀਂ ਗਈ?
ਹਾਂਜੀ,
ਉਹਨਾਂ ਕੋਲ ਨਹੀਂ ਜਾ ਕੇ ਤੁਸੀਂ ਮਿਲੇ ਉਹਨਾਂ ਨੂੰ ਜੀ?
ਦੇਖੋ ਜੀ, ਉਹਨਾਂ ਨੇ ਤੇ ਆਪਣਾ ਕੰਮ ਬਥੇਰਾ ਕੀਤਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਅਗਰ ਉਹ ਹੁੰਦੇ ਤਾਂ ਸਾਨੂੰ ਉਮੀਦ ਸੀ ਸ਼ਾਇਦ ਤਾਰ ਲੱਥ ਜਾਂਦੀ।
ਬਿਲਕੁਲ।
ਠੀਕ ਹੈ ਨੀ? ਉਸ ਟਾਈਮ ਸਾਡਾ ਬੀਜੇਪੀ ਦਾ ਸੀਗਾ ਕਾਰਜਕਾਲ, ਉਸ ਦੇ ਵਿੱਚ ਬੜੇ ਕੰਮ ਹੋਏ ਨੇ, ਗਲੀਆਂ ਸੜਕਾਂ ਸਭ ਬੀਜੇਪੀ ਦੇ ਟਾਈਮ 'ਚ ਬਣੀਆਂ ਨੇ ਤੇ ਤਾਰਾਂ ਵੀ ਉਸ ਟਾਈਮ ਦੀਆਂ ਹੀ ਲੱਥੀਆਂ ਨੇ। ਉਸ ਤੋਂ ਬਾਅਦ ਕਾਂਗਰਸ ਆਈ ਹੈ, ਆਮ ਆਦਮੀ ਪਾਰਟੀ ਆਈ ਹੈ, ਕੋਈ ਕੰਮ ਨਹੀਂ ਹੋਇਆ। ਗਲੀਆਂ ਉਹ ਬੀਜੇਪੀ ਦੇ ਰਾਜ 'ਚ ਜਿਹੜੇ ਬਣੀਆਂ ਉਹੀ ਬਣੀਆਂ ਨੇ। ਜੋ ਜੋ ਜੋਸ਼ੀ ਸਾਹਿਬ ਗਏ ਨੇ, ਕੋਈ ਕੰਮ ਨਹੀਂ ਜੀ ਹੋਇਆ ਇੱਥੇ। ਤੇ ਇਸ ਲਈ ਲੋਕੀ ਬਸ ਪਰੇਸ਼ਾਨ ਨੇ ਕਿ ਵੋਟਾਂ ਦੇ ਟਾਈਮ 'ਚ ਹੱਥ ਜੋੜ ਕੇ, ਹਾਂਜੀ ਸਾਨੂੰ ਵੋਟਾਂ ਪਾ ਦਿਓ, ਤੁਹਾਨੂੰ ਇਹ ਮਿਲ ਜਾਏਗਾ, ਉਹ ਮਿਲ ਜਾਏਗਾ, ਕੋਈ ਕੰਮ ਅੱਗੋਂ ਸਾਡਾ ਨਹੀਂ ਹੁੰਦਾ ਜੀ।
ਪਰ ਕੀ ਲੱਗਦਾ ਨਹੀਂ ਲੱਖਾਂ ਦੇ ਘਰ ਨੇ ਅੱਜ ਕੱਖਾਂ ਦੇ ਹੋ ਗਏ ਨੇ, ਲੋਕ ਪੈਸੇ ਨਹੀਂ ਭਰ ਰਹੇ। ਜੇਕਰ ਘਰ ਵੇਚਣ ਵਾਸਤੇ ਵੇਚਦੇ ਆ ਤੇ ਉਹ ਵੀ ਘਰ ਨਹੀਂ ਵਿਕ ਰਿਹਾ, ਇਦਾਂ ਦੇ ਹਾਲਾਤ ਹੋ ਗਏ ਨੇ।
ਹਾਂਜੀ, ਨਹੀਂ ਵਿਕਦੇ ਪੈਸੇ ਜੀ, ਕੋਈ ਖਰੀਦਣ। ਹੁਣ ਦੱਸੋ, ਇਸ ਮਕਾਨ ਦੇ ਵਿੱਚ ਇਹ ਮਜਬੂਰ ਨੇ ਬਿਨਾਂ ਬੱਤੀ ਤੋਂ, ਤੁਸੀਂ ਦੇਖ ਰਹੇ ਹੋ। ਅਗਰ ਵੇਚਣਾ ਵੀ ਚਾਹੁੰਦਾ, ਅੱਧੇ ਮੁੱਲ 'ਚ ਵੇਚਣਾ ਤਾਂ ਵੀ ਕਿਸੇ ਨੇ ਨਹੀਂ ਖਰੀਦਣਾ ਜੀ ਇਹਨੂੰ। ਤਾਂ ਤੁਸੀਂ ਆਪ ਸੋਚੋ, ਤੁਸੀਂ ਇੱਥੇ ਕੋਠੇ ਖਲੋਤੇ ਹੋ, ਤੁਹਾਨੂੰ ਕਿੰਨੀ ਗਰਮੀ ਲੱਗ ਰਹੀ ਹੈ।
ਬਿਲਕੁਲ।
ਜਿਹੜਾ ਬੰਦਾ ਸਵੇਰ ਲੈ ਕੇ ਸ਼ਾਮ ਤੱਕ ਦਿਹਾੜੀ ਲਾ ਕੇ ਆ ਰਿਹਾ, ਉਹਨੂੰ ਹਵਾ ਚਾਹੀਦੀ ਹੈ। ਜੇ ਪੱਖਾ ਹੀ ਨਹੀਂ ਹੋਵੇਗਾ ਤਾਂ ਕਿੱਥੋਂ ਹਵਾ ਲਏਗਾ?
ਗਰਮੀ ਤੇ ਲੱਗ ਰਹੀ ਹੈ, ਜਿਹੜਾ ਡਰ ਆ ਵੱਖਰਾ ਲੱਗ ਰਿਹਾ ਵੀ ਪਤਾ ਨਹੀਂ ਕਿਹੜੇ ਵੇਲੇ ਤਾਰ ਨੇ ਸਾਨੂੰ ਖਿੱਚ ਲੈਣਾ ਵਾ, ਕਿਹੜੇ ਵੇਲੇ ਸਾਨੂੰ ਉਹਨੇ ਹਾਈ ਵੋਲਟੇਜ ਤਾਰ ਆ, ਕਿਹੜੇ ਵੇਲੇ ਸਾਨੂੰ ਸਾਡੀ ਆਪਣੀ ਖਿੱਚ ਵਿੱਚ, ਆਪਣੀ ਤਾਰ ਵਿੱਚ ਲਪੇਟ ਲੈਣਾ ਉਹਨੇ।
ਹੁਣ ਬਰਸਾਤਾਂ ਚੱਲ ਰਹੀਆਂ, ਜਰਾ ਜਿਹੀ ਹਵਾ ਚੱਲਦੀ ਹੈ, ਤਾਰਾਂ ਟੱਚ ਕਰਦੀਆਂ, ਥੱਲੇ ਅਰਥ ਜਾ ਰਿਹਾ, ਅਰਥ ਜਾ ਰਿਹਾ।
ਹਾਂ, ਨਹੀਂ ਜਾਣਾ ਜਾਂਦੇ ਆ।
ਆਪਣੇ ਘਰ ਦੇ ਅੰਦਰ ਵੀ ਸੇਫ ਨਹੀਂ ਹੈਗੇ ਲੋਕ। ਦੇਖੋ ਜੀ, ਜਿਸ ਤਰ੍ਹਾਂ ਦੇ ਹਾਲਾਤ ਨੇ, ਅਗਰ ਨਹੀਂ ਸੁਣਵਾਈ ਹੋਏਗੀ, ਠੀਕ ਹੈ ਜੀ, 2 ਸਾਲ ਬਾਅਦ ਫਿਰ ਇਲੈਕਸ਼ਨ ਹੈਗੇ ਨੇ 27 ਦੇ ਵਿੱਚ। ਅਗਰ ਇਹ ਹਾਲਾਤ ਰਹੇ ਫਿਰ ਜਿੱਥੇ ਤੱਕ ਮੇਰੀ ਪਹੁੰਚ ਹੈ ਪੂਰੇ ਇਲਾਕੇ ਦੇ ਵਿੱਚ, ਉੱਥੇ ਤੱਕ ਮੈਂ ਕਿਸੇ ਨੂੰ ਵੋਟ ਨਹੀਂ ਪਾਉਣ ਦੇਵਾਂਗਾ। ਜਿੱਥੇ ਤੱਕ ਸਾਡੀ ਚੱਲਦੀ, ਕਿਉਂਕਿ ਸਾਰੀ ਪਬਲਿਕ ਪਰੇਸ਼ਾਨ, ਉਹ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਉਹ ਆਪ ਕਹਿੰਦੇ ਆ ਕਿ ਅਸੀਂ ਹੁਣ ਕਿਸੇ ਨੂੰ ਵੋਟ ਨਹੀਂ ਪਾਣੀ, ਜੇ ਸਾਡੀ ਸੁਣਵਾਈ ਨਹੀਂ ਆਪਾਂ ਵੋਟ ਕਿਉਂ ਪਾਈਏ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਲੋਕ ਬਹੁਤ ਪਰੇਸ਼ਾਨ ਨੇ ਇਸ ਇਲਾਕੇ ਦੇ। ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ, ਪਰ ਸਾਨੂੰ ਵੀ ਇਸੇ ਡਰ ਆ ਰਿਹਾ ਵੀ ਪਤਾ ਨਹੀਂ ਕਿਹੜੇ ਵੇਲੇ ਤਾਰ ਜਿਹੜੀ ਖਿੱਚ ਸਕਦੀ ਹੈ, ਸਾਡੀ ਆਪਣੀ ਮੌਤ ਜਿਹੜੀ ਆ ਸਾਨੂੰ ਬੁਲਾ ਸਕਦੀ ਹੈ, ਬੁਲਾਵਾ ਜਿਹੜਾ ਦੇ ਸਕਦੀ ਹੈ। ਇਸ ਕਰਕੇ ਅਸੀਂ ਵੀ ਬੜੇ ਧਿਆਨ ਨਾਲ ਬੜੀ ਦੂਰ ਜਿਹੜਾ ਬਚ ਬਚਾ ਕੇ ਇਹ ਇੰਟਰਵਿਊ ਕੀਤੀ ਆ, ਕਿਉਂਕਿ ਜਾਨ ਸਭ ਨੂੰ ਪਿਆਰੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਹਾਲਾਤ ਨੇ। ਅਸੀਂ ਹਾਦਸੇ ਵੀ ਕਹਿੰਦੇ, ਪਰਿਵਾਰਕ ਮੈਂਬਰ ਕਹਿੰਦੇ ਕਈ ਹਾਦਸੇ ਬੜੇ ਹੋ ਚੁੱਕੇ ਨੇ, ਪਰ ਹੁਣ ਦੇਖਣਾ ਹੋਇਆ ਬਿਜਲੀ ਵਿਭਾਗ ਜਾਂ ਇਸ ਇਲਾਕੇ ਦੇ ਜਿਹੜੇ ਐਮਐਲਏ, ਕੌਂਸਲ, ਐਮਐਲਏ ਕੌਣ ਜਿਹੜੀ ਲੀਡਰਸ਼ਿਪ ਆ, ਕੌਣ ਜਿਹੜਾ ਇਸ ਦੇ ਵੱਲ ਸਾਰ ਲੈਂਦੀ ਹੈ ਤੇ ਪਰਿਵਾਰਾਂ ਦੀ ਮਦਦ ਕਰਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।